ਅੱਜ ਪਿੰਡ ਭੰਗਵਾਂ ਵਿੱਚ ਬੀਬੀਆਂ ਦਾ ਬਹੁਤ ਵੱਡਾ ਇਕੱਠ ਹੋਇਆ ਵਾ, ਜਿਹਦੇ ਵਿੱਚ ਬੀਬੀਆਂ ਦੀ ਜਿਹੜੀ 13 ਮੈਂਬਰੀ ਕਮੇਟੀ ਆ, ਉਹਦੀ ਚੋਣ ਕੀਤੀ ਗਈ ਆ। ਚੱਲ ਪਏ ਫਿਰ ਉਹਦੇ ਵਿੱਚ। ਮੈਂ ਸਰਵਣ ਸਿੰਘ ਪੰਧੇਰ ਇਸ ਵੇਲੇ ਪਿੰਡ ਭੰਗਵਾਂ ਵਿੱਚ ਖੜਾ ਵਾਂ, ਜਿੱਥੇ ਅਸੀਂ ਪੂਰੇ ਪੰਜਾਬ ਵਿੱਚ ਮਾਤਾਵਾਂ ਭੈਣਾਂ ਨੂੰ ਜਥੇਬੰਦ ਕਰ ਰਹੇ ਹਾਂ। ਦਿੱਲੀ ਅੰਦੋਲਨ 2 ਜਿਵੇਂ ਚੱਲ ਰਿਹਾ ਹੈਗਾ ਵਾ, ਤੁਸੀਂ ਜਾਣਦੇ ਜੇ। ਔਰ ਜੋ ਕੁਝ ਕੱਲ ਪੰਜਾਬ 'ਚ ਘਟਿਆ, ਜਿਵੇਂ ਇੱਕ ਮਸਜਿਦ ਦੇ ਉੱਤੇ ਰੋੜੇ ਮਾਰੇ ਗਏ ਆ, ਐਂ ਲੱਗਦਾ ਪੰਜਾਬ ਦੇ ਵਿੱਚ ਕਦੀ ਵੀ ਸਦੀਆਂ ਤੋਂ ਧਰਮਾਂ ਦੇ ਨਾਂ ਤੇ ਕੋਈ ਨਵਾਂ ਬਖੇੜਾ ਨਹੀਂ ਖੜਾ ਹੋਇਆ। ਇਹ ਕਿਹੜੇ ਲੋਕ ਆ ਜਿਹੜੇ punjabi ਤਾਂ ਨਹੀਂ ਲੱਗਦੇ ਹੈਗੇ, ਇਹ ਤਾਂ ਅਸਲ ਸਰਕਾਰਾਂ ਨੂੰ ਪਤਾ ਹੋਊ ਵੀ ਕਿਹੜੇ ਲੋਕ ਨੇ ਤੇ ਧਰਮਾਂ ਦੇ ਨਾਂ ਤੇ ਜਿਹੜਾ ਵਾ ਉਹ ਜ਼ਹਿਰ ਘੋਲਣਾ ਚਾਹੁੰਦੇ ਆ ਪੰਜਾਬ ਦੇ ਵਿੱਚ, ਤਾਂ ਸਰਕਾਰ ਜਾਣਦੀ ਹੋਊਗੀ। ਅੱਜ ਸੁਣਿਆ ਵਾ ਵੀ ਭਗਵੰਤ ਮਾਨ ਜੀ ਜਿਹੜਾ ਵਾ ਦਰਬਾਰ ਸਾਹਿਬ ਮੱਥਾ ਟੇਕਣ ਜਾ ਰਹੇ ਆ, ਤੇ ਅਸੀਂ ਵੀ ਗੁਰੂ ਰਾਮਦਾਸ ਅੱਗੇ ਅਰਦਾਸ ਕਰਦੇ ਆ ਵੀ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਆ, ਚਲੋ ਹਰ ਇੱਕ ਦਾ ਗੁਰੂ ਘਰ ਆਉਣ ਦਾ ਅਧਿਕਾਰ ਖੇਤਰ ਆ, ਉਹਨਾਂ ਨੂੰ ਜ਼ਰੂਰ ਸਮੱਤ ਬਖਸ਼ੋ। ਜਿਹੜਾ ਕਾਰਪੋਰੇਟ ਦਾ ਵਿਕਾਸ ਆ, ਜੇ ਭਗਵੰਤ ਮਾਨ ਜੀ ਚਾਹੁੰਦੇ ਨਾ ਪਿੰਡਾਂ 'ਚ ਵਿਖਾ ਦਈਏ ਵੀ ਮੁਆਵਜ਼ਾ ਦਿੱਤੇ ਤੋਂ ਬਗੈਰ ਲੋੱਕਾਂ ਤੇ ਜ਼ੁਲਮ ਕਰਕੇ ਉਹਨਾਂ ਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢ ਕੇ ਇਹ ਕਿਹੜਾ ਵਿਕਾਸ ਕਰ ਲੈਣਗੇ ਜੇ ਕਿਸਾਨਾਂ ਨੂੰ ਪੈਸੇ ਨਹੀਂ ਦੇਣੇ। ਇਸ ਬਾਰਡਰ ਦੇ ਪਿੰਡਾਂ 'ਚ ਜੇ ਭਗਵੰਤ ਮਾਨ ਜੀ ਜਾਣ ਤਾਂ ਜਿੱਥੇ ਰੋਜ਼ ਡਰੋਨ ਆਉਂਦੇ ਨੇ, ਟੰਨਾਂ 'ਚ ਜਿਹੜੀ ਆ ਉਹ ਸਮੈਕ ਤੇ ਹੈਰੋਇਨ ਆ ਰਹੀ ਆ। ਬੇਸ਼ੱਕ ਅਸੀਂ 1 ਮਹੀਨੇ ਤੋਂ ਸੁਣ ਰਹੇ ਹਾਂ ਵੀ ਇੱਥੇ ਇੰਨੀ ਸਮੈਕ ਫੜੀ ਗਈ, ਹੈਰੋਇਨ ਫੜੀ ਗਈ, ਸਮਗਲਰਾਂ ਦੇ ਘਰ ਢਾਹ ਤੇ। ਚਲੋ ਠੀਕ ਹੈ, ਹਰ ਇੱਕ ਨੂੰ ਲਾਅ ਐਂਡ ਆਰਡਰ ਜਿਹੜਾ ਕੰਮ ਸਾਂਭਣ ਵਾਲੇ ਅਦਾਰੇ, ਉਹਨਾਂ ਨੂੰ ਆਪਣਾ ਕੰਮ ਕਰਨਾ ਚਾਹੀਦਾ, ਪਰ ਪਿੰਡਾਂ 'ਚ ਤੇ ਨਸ਼ਾ ਬੰਦ ਹੀ ਨਹੀਂ ਹੋ ਰਿਹਾ। ਇਸ ਪਿੰਡ ਵਿੱਚ ਵੀ ਆ ਜਾਣ ਭਗਵੰਤ ਮਾਨ, ਆ ਲਾਗੇ ਸਾਡਾ ਪਿੰਡ ਪੰਧੇਰ ਕਲਾਂ, ਉੱਥੇ ਆ ਜਾਣ, ਨਸ਼ਾ ਤੇ ਸ਼ਰੇਆਮ ਵਿਕ ਰਿਹਾ। ਤੋ ਜਿਹੜਾ ਕੁਝ ਇਹ ਚੱਲ ਰਿਹਾ ਉਹਦਾ ਬੈਨੀਫਿਟ ਕਦੋਂ ਪੰਜਾਬ ਦੇ ਲੋਕਾਂ ਨੂੰ ਮਿਲੂਗਾ? ਅਸੀਂ ਤੇ ਇਹ ਵੀ ਕਹਿੰਦੇ ਹੁੰਦੇ ਆ ਵੀ ਸਤਿਗੁਰੂ ਰਾਮਦਾਸ ਪਾਤਸ਼ਾਹ ਜਿਹੜਾ ਵਾ ਮੁੱਖ ਮੰਤਰੀ ਦੀ ਇਨਫੈਕਸ਼ਨ ਖਤਮ ਕਰ ਦੇਵੇ, ਕਿਉਂਕਿ ਮੁੱਖ ਮੰਤਰੀ ਸਾਹਿਬ ਫਿਰ ਗਏ ਹੋਏ ਕਿਸਾਨਾਂ ਨੂੰ ਮੀਟਿੰਗ ਦੇ ਵਿੱਚੋਂ ਇਹ ਨਾ ਕਹਿਣ ਵੀ ਚਲੋ ਨਿਕਲੋ ਬਾਹਰ, ਤੇ ਜਿਹੜੀਆਂ ਤੁਹਾਡਾ ਮੰਗੀਆਂ ਮੰਗੀਆਂ ਸੀ ਉਹ ਵੀ ਖਤਮ ਕਰਤੇ ਆ। ਘੱਟੋ ਘੱਟ ਜਦੋਂ ਗੁਰੂ ਰਾਮਦਾਸ ਦੇ ਦਰ ਤੇ ਜਾਣਗੇ, ਮੈਂ ਆਸ ਰੱਖਦਾ ਵੀ ਆਪਣਾ ਹੰਕਾਰ ਵੀ ਉੱਥੇ ਛੱਡ ਕੇ ਆਉਣਗੇ ਤੇ ਜਿਹੜੇ ਵਾਅਦੇ ਉਹਨਾਂ ਪੰਜਾਬ ਦੇ ਲੋਕਾਂ ਨਾਲ ਕੀਤੇ ਸੀਗੇ ਉਹ ਵਾਅਦੇ ਪੂਰੇ ਕਰਨਗੇ, ਜਿਨ੍ਹਾਂ ਕਰਕੇ ਉਹਨਾਂ ਦੀ ਸਰਕਾਰ ਬਣੀ ਸੀ। ਮੋਦੀ ਤਾਂ ਬਾਈ ਜੀ ਸਾਨੂੰ ਮਾਰਨਾ ਹੀ ਚਾਹੁੰਦਾ ਵਾ। ਜਿਹੜਾ ਹੁਣ ਅਮਰੀਕਾ ਨਾਲ ਸਮਝੌਤਾ ਹੋ ਰਿਹਾ ਵਾ ਫ੍ਰੀ ਟ੍ਰੇਡ ਐਗਰੀਮੈਂਟ ਦਾ, ਉਹ ਚ ਖੇਤੀ ਸੈਕਟਰ ਵੀ ਤਬਾਹ ਹੋਣਾ, ਉਦੋਂ ਗਾਹਾਂ ਡੇਅਰੀ ਵੀ ਤਬਾਹ ਹੋਣੀ ਆ। ਤੇ ਇਸ ਕਰਕੇ ਲੋਕਾਂ ਨੂੰ ਸੱਦਾ ਦਿੰਦੇ ਆ ਵੀ ਵੱਧ ਤੋਂ ਵੱਧ ਗਿਣਤੀ ਵਿੱਚ ਮੋਰਚੇ ਵਿੱਚ ਸ਼ਾਮਲ ਹੋ।
ਕੱਲ ਚੰਡੀਗੜ੍ਹ ਕਿਸਾਨ ਭਵਨ ਦੇ ਵਿੱਚ ਐਮਐਸਪੀ ਲੀਗਲ ਗਰੰਟੀ ਕਾਨੂੰਨ ਨੂੰ ਲੈ ਕੇ ਵੱਡੇ ਅਰਥ ਸ਼ਾਸਤਰੀਆਂ ਨੂੰ ਛੱਡ ਕੇ ਐਮਐਸਪੀ ਗਰੰਟੀ ਕਾਨੂੰਨ ਤੇ ਚਰਚਾ ਕਰਾਵਾਂਗੇ। ਦੋਵਾਂ ਫੋਰਮਾਂ ਵੱਲੋਂ ਇਹ ਚਰਚਾ ਹੋਣੀ ਆ। ਧੰਨਵਾਦ।